ਜਿਨ੍ਹਾਂ ਨੇ 25 ਦਸੰਬਰ ਨੂੰ ਪੰਗੜੇ ਨਹੀਂ ਪਾਉਣੇ ਗੁਰਗੋਬਨ ਸਿੰਘ ਦੇ ਸੱਚਮੁੱਚ ਧੀਆਂ ਤੇ ਪੁੱਤ ਬਣ ਕੇ ਆਪਣਾ ਫਰਜ਼ ਸਮਝ ਕੇ ਆਪਣੇ ਬੱਚਿਆਂ ਨੂੰ ਚਮਕੌਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਲੈ ਕੇ ਜਾਣਾ ਕਿੰਨੇ ਕੁ ਬਾਵਾਆਂ ਖੜੀਆਂ ਕਰਕੇ ਦੱਸੋ ਸਾਰੇ ਹੀ ਲੈ ਕੇ ਜਾਓਗੇ ਇਹ ਵੇਖੋ ਇਹ ਮਹਾਰਾਜ ਦੀ ਕਜਰੀ ਦੇ ਅੰਦਰ ਪਰਵਾਨ ਹੋਣਾ ਕੋਸ਼ਿਸ਼ ਜ਼ਰੂਰ ਕਰਨੀ ਬਾਵਾਆਂ ਖੜੀਆਂ ਰੱਖੋ ਇਹ ਸੱਚਮੁੱਚ ਕਰਨੀਆਂ ਝੂਠਾ ਨਹੀਂ ਜਿਹੜੇ ਜਾ ਸਕਦੇ ਹੋ ਕੋਈ ਵਾਦਾ ਹੈ ਸਾਡਾ ਆਇਆ ਸਫਲਾ ਹੋ ਗਿਆ ਜੀ ਧੰਨਵਾਦ ਅਸੀਂ ਜਾਣਾ ਕਿੱਥੇ ਆ ਗੱਜ ਕੇ ਬੋਲੋ ਸ੍ਰੀ ਚਮਕੌਰ ਸਾਹਿਬ ਅਸੀਂ ਜਾਣਾ ਸ੍ਰੀ ਅਨੰਦਪੁਰ ਸਾਹਿਬ ਅਸੀਂ ਜਾਣਾ ਸ੍ਰੀ ਫਤਿਹਗੜ ਸਾਹਿਬ ਅੱਜ ਮੈਂ ਤੁਹਾਡੇ ਕੋਲੋਂ ਵਾਅਦਾ ਲੈ ਕੇ ਜਾ ਰਹੀ ਹਾਂ ਲੈ ਕੇ ਡਾਓ ਆਪਣੇ ਬੱਚਿਆਂ ਨੂੰ ਮੈਂ ਦਾਵੇ ਨਾਲ ਕਹਿੰਨੀ ਆ ਜਦੋਂ ਖੜੇ ਹੋਵੋਗੇ ਨਾ ਚਮਕੌਰ ਸਾਹਿਬ ਦੱਸੋਗੇ ਇਹ ਉਹ ਥਾਂ ਈ ਹੈ ਜਿੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਫਰਜ਼ੰਦਾਂ ਦੇ ਮੁਖ ਚ ਮੁੱਕੇ ਮੈਦਾਨੇ ਜੰਗ ਵੱਲ ਤੋਂ ਆ ਬੱਚਿਆਂ ਵਾਲਿਆ ਨਾ ਤੇ ਲੈ ਕੇ ਆਓ ਅੱਖਾਂ ਦੇ ਸਾਹਮਣੇ ਸਾਰੇ ਇਤਿਹਾਸ ਨੂੰ ਜਿਸ ਬਾਪ ਨੂੰ ਪਤਾ ਹੋਵੇ ਪੁੱਤਰਾਂ ਕੁਰਬਾਨ ਹੋਣਾ ਉਹ ਬਾਪ

ਲੈ ਕੇ ਜਾਓਗੇ ਨਾ ਸਰਹੰਦ ਅੱਜ ਵੀ ਉਹ ਸਰਹੰਦ ਦੀਆਂ ਕੰਨਾਂ ਗਵਾਈ ਦਿੰਦੀਆਂ ਨਾ ਉਹਨਾਂ ਕੰਨਾਂ ਦੇ ਵਿੱਚ ਖਲੋਤੇ ਗੁਰੂ ਗੋਬਿੰਦ ਸਿੰਘ ਦੇ ਲਾਲ ਆਪਣੇ ਬੱਚਿਆਂ ਨੂੰ ਵਿਖਾਇਓ 6 ਤੇ 7 ਸਾਲ ਦੀ ਉਮਰ ਦੇ ਸਾਹਜਾ ਦੇ ਅੱਜ ਵੀ ਉਹਨਾਂ ਦੁਵਾਰਾਂ ਵਿੱਚ ਖੜੇ ਸਾਨੂੰ ਦੱਸ ਦਿਆ ਸਿੱਖੋ ਤੁਹਾਡੀ ਖਾਤਰ ਖਲੋਤੇ ਸਾਂ ਅੱਜ ਤੁਹਾਨੂੰ ਨਾਈਆਂ ਦੀਆਂ ਦੁਕਾਨਾਂ ਤੋਂ ਵੇਲ ਨਹੀਂ ਜ਼ਰੂਰ ਜਿਨ੍ਹਾਂ ਨੇ 25 ਦਸੰਬਰ ਨੂੰ ਪੰਗੜੇ ਨਹੀਂ ਪਾਉਣੇ ਗੁਰਗੋਬਨ ਸਿੰਘ ਦੇ ਸੱਚਮੁੱਚ ਧੀਆਂ ਤੇ ਪੁੱਤ ਬਣ ਕੇ ਆਪਣਾ ਫਰਜ਼ ਸਮਝ ਕੇ ਆਪਣੇ ਬੱਚਿਆਂ ਨੂੰ ਚਮਕੌਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਲੈ ਕੇ ਜਾਣਾ ਕਿੰਨੇ ਕੁ ਬਾਵਾਆਂ ਖੜੀਆਂ ਕਰਕੇ ਦੱਸੋ ਸਾਰੇ ਹੀ ਲੈ ਕੇ ਜਾਓਗੇ ਇਹ ਵੇਖੋ ਇਹ ਮਹਾਰਾਜ ਦੀ ਕਜਰੀ ਦੇ ਅੰਦਰ ਪਰਵਾਨ ਹੋਣਾ ਕੋਸ਼ਿਸ਼ ਜ਼ਰੂਰ ਕਰਨੀ ਬਾਵਾਆਂ ਖੜੀਆਂ ਰੱਖੋ ਇਹ ਸੱਚਮੁੱਚ ਕਰਨੀਆਂ ਝੂਠਾ ਨਹੀਂ ਜਿਹੜੇ ਜਾ ਸਕਦੇ ਹੋ ਭਈ ਵਾਦਾ ਹੈ ਸਾਡਾ ਆਇਆ ਸਫਲਾ ਹੋ ਗਿਆ ਜੀ ਧੰਨਵਾਦ ਅਸੀਂ ਜਾਣਾ ਕਿੱਥੇ ਆ ਗੱਜ ਕੇ ਬੋਲੋ ਸ੍ਰੀ ਚਮਕੌਰ ਸਾਹਿਬ ਅਸੀਂ ਜਾਣਾ ਸ੍ਰੀ ਅਨੰਦਪੁਰ ਸਾਹਿਬ ਅਸੀਂ ਜਾਣਾ ਸ੍ਰੀ ਫਤਿਹਗੜ ਸਾਹਿਬ ਅੱਜ ਮੈਂ ਤੁਹਾਡੇ ਕੋਲੋਂ ਵਾਅਦਾ ਲੈ ਕੇ ਜਾ ਰਹੀ ਹਾਂ ਲੈ ਕੇ ਜਾਓ ਆਪਣੇ ਬੱਚਿਆਂ ਨੂੰ ਮੈਂ ਦਾਅਵੇ ਨਾਲ ਕਹਿੰਨੀ ਆ ਜਦੋਂ ਖੜੇ ਹੋਵੋਗੇ ਨਾ ਚਮਕੌਰ ਸਾਹਿਬ ਦੱਸੋਗੇ ਇਹ ਉਹ ਥਾਂ ੜੀ ਹੈ ਜਿੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਫਰਜ਼ੰਦਾਂ ਦੇ ਮੁਖ ਚਮਕੇ ਮੈਦਾਨੇ ਜੰਗ ਵੱਲ ਤੁਰਿਆ ਬੱਚਿਆਂ ਵਾਲਿਆਂ ਨਾ ਤੇ ਲੈ ਕੇ ਆ ਉਹ ਅੱਖਾਂ ਦੇ ਸਾਹਮਣੇ ਸਾਰੇ ਇਤਿਹਾਸ ਨੂੰ ਜਿਸ ਬਾਪ ਨੂੰ ਪਤਾ ਹੋਵੇ ਪੁੱਤਰਾਂ ਕੁਰਬਾਨ ਹੋਣਾ ਹੈ ਉਹ ਬਾਪ ਕੁੱਟ ਕੇ ਸੀਨੇ ਨਾਲ ਲਾਉਂਦਾ ਹੈ ਵਾਹ ਖੁਦਾ ਕੱਲ 4 ਥੇ ਅਬ 2 ਹੈ ਕੱਲ ਕੋ ਜੇ ਵੀ ਨਾ ਹੋ ਗਏ ਮੈਂ ਸ਼ੁਕਰ ਕਰੂੰਗਾ ਕੱਲ ਕੋ ਜਾਊਂਗਾ ਜਹਾਂ ਸੇ ਸੁਰਗੁਰੂ ਹੋ ਤੇਰੇ ਦਰ ਤੇਰੀ ਅਮਨਤ ਅਦਾ ਕਰੂੰਗਾ ਫਿਰ ਵੀ ਤੇਰਾ ਸ਼ੁਕਰ ਕਰੂੰਗਾ ਬੱਚਿਆਂ ਵਾਲੇ ਨਾ ਸਤਿ ਸ੍ਰੀ ਅਕਾਲ ਲੈ ਕੇ ਜਾਓਗੇ ਨਾ ਸਰਹੰਦ ਅੱਜ ਵੀ ਉਸ ਸਰਹੰਦ ਦੀਆਂ ਕੰਨਾਂ ਗਵਾਈ ਦਿੰਦੀਆਂ ਨਾ ਉਹਨਾਂ ਕੰਦਾਂ ਦੇ ਵਿੱਚ ਖਲੋਤੇ ਗੁਰੂ ਗੋਬਿੰਦ ਸਿੰਘ ਦੇ ਲਾਲ ਆਪਣੇ ਬੱਚਿਆਂ ਨੂੰ ਵਿਖਾਇਓ ਛੇ ਤੇ 7 ਸਾਲ ਦੀ ਉਮਰ ਦੇ ਸਭ ਜਾਦੇ ਅੱਜ ਵੀ ਉਹਨਾਂ ਦੁਵਾਰਾਂ ਵਿੱਚ ਖੜੇ ਸਾਨੂੰ ਦੱਸਦੇ ਆ ਸਿੱਖੋ ਤੁਹਾਡੀ ਖਾਤਰ ਖਲੋਤੇ ਸਾਂ ਅੱਜ ਤੁਹਾਨੂੰ ਨਾਈਆਂ ਦੀਆਂ ਦੁਕਾਨਾਂ ਤੋਂ ਵੇਲ ਨਹੀਂ ਜ਼ਰੂਰ